ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਨਾ ਪੰਜਾਬ ਦੀ ਪਛਾਣ ਹੁੰਦੀ ਸੀ 7-7 ਫੁੱਟੇ ਗੱਭਰੂਆਂ ਤੋਂ। ਮੰਨਿਆ ਜਾਂਦਾ ਸੀ ਕਿ ਪੰਜਾਬ ਦੇ ਜਿਹੜੇ ਨੌਜਵਾਨ ਸਭ ਤੋਂ ਜ਼ਿਆਦਾ ਜਵਾਨ ਨੇ, ਪੰਜਾਬ ਦੇ ਲੋਕ ਜਿਹੜੇ ਆ, ਆਰਮੀ ਵਿੱਚ ਵੀ ਪੰਜਾਬੀ ਜਿਹੜੇ ਸੀ ਸਭ ਤੋਂ ਜ਼ਿਆਦਾ ਜਵਾਨ ਮੰਨੇ ਜਾਂਦੇ ਸੀ। ਜਿੱਦਾਂ ਹੁਣ ਤੁਸੀਂ ਦੇਖ ਲਓ, ਝਾਰਖੰਡ, ਉੱਤਰਾਖੰਡ ਵਾਲੇ ਗਿੱਠੇ ਗਿੱਠੇ ਹੁੰਦੇ ਆ ਤੇ ਪੰਜਾਬੀ ਜਿਹੜੇ ਬੜੇ ਜਵਾਨ ਹੁੰਦੇ ਆ। ਤੇ ਇੱਕ ਗੱਲ ਬੜੀ ਹੈਰਾਨਗੀ ਦੀ ਆ ਕਿ ਸਿੱਖ ਕੌਮ ਦੀਆਂ ਜਿਹੜੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ, ਟਕਸਾਲਾਂ, ਜਥੇਬੰਦੀਆਂ, ਉਹਨਾਂ ਦੇ ਆਗੂਆਂ ਦੇ ਕੱਦ ਜਰਾ ਕੁ ਨੋਟ ਕਰਿਓ। ਸਭ ਤੋਂ ਪਹਿਲਾਂ ਉਸ ਨਿਹੰਗ ਸਿੰਘ ਦੀ ਗੱਲ ਕਰਨ ਲੱਗਾ ਨਾ, ਤੁਸੀਂ ਆਪ ਹੀ ਲਾ ਲਿਓ ਹਿਸਾਬ ਹੁਣ, ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਕਿਹਦੀ ਗੱਲ ਕੀਤੀ ਆ। ਜਿਨ੍ਹਾਂ ਨੂੰ ਬਲਾਤਕਾਰੀ ਬਾਬਿਆਂ ਦਾ ਫਿਕਰ ਜ਼ਿਆਦਾ ਤੇ ਮਹਿਰੋਂ ਦੀ ਕਾਰਵਾਈ ਦਾ ਦੁੱਖ ਹੈ ਕਿ ਮਹਿਰੋਂ ਨੇ ਬਲਾਤਕਾਰੀਆਂ ਤੇ ਕਾਰਵਾਈ ਕਿਉਂ ਕੀਤੀ। ਤੇ ਉਹਨੇ ਬਿਆਨ ਦਿੱਤਾ ਕਿ ਅਸੀਂ ਮਹਿਰੋਂ ਨੂੰ ਫੜ ਕੇ ਲਿਆਵਾਂਗੇ ਜੀ, ਬੰਨ੍ਹ ਕੇ ਲਿਆਵਾਂਗੇ। ਜਦ ਕਿ ਉਹਨੂੰ ਪਤਾ ਵੀ ਹੈ ਕਿ ਸਾਰਾ ਪੰਥ ਮਹਿਰੋਂ ਦੇ ਨਾਲ ਆ, ਸਿੱਖ ਪੰਥ। ਚਾਹੀਦਾ ਤੇ ਇਹ ਸੀ, ਇਹਨਾਂ ਦਾ ਨਿਹੰਗ ਸਿੰਘਾਂ ਦਾ ਫਰਜ਼ ਬਣਦਾ ਸੀ ਕਿ ਜਿੰਨੇ ਵੀ ਦੋਸ਼ੀ ਨੇ, ਵਿੱਚੇ ਹੀ ਜੱਸੀ ਵਾਲਾ ਬਾਬਾ ਹੋ ਗਿਆ, ਵਿੱਚੇ ਹੀ ਚਰਨ ਘਾਟ ਵਾਲਾ, ਵਿੱਚੇ ਹੀ ਆ ਹੋਰ ਜਿੰਨੇ ਵੀ ਆ ਦੁੱਕੀ ਤਿੱਕੀ ਜਿਹੜੇ ਬਲਾਤਕਾਰੀ, ਹੋਰ ਕਈਆਂ ਦੀਆਂ ਵੀਡੀਓ ਆ ਗਈਆਂ ਸਾਹਮਣੇ, ਇਹਨਾਂ ਨੂੰ ਫੜ ਕੇ ਤੇ ਮਸੰਦਾਂ ਵਾਂਗੂ ਸਾੜ ਦੇ। ਪਰ ਉਹਨਾਂ ਨੇ ਉਲਟ ਕੰਮ ਕੀਤਾ। ਹੁਣ ਉਸ ਬਾਬੇ ਦਾ ਕੱਦ ਦੇਖਿਓ ਕਿੱਡਾ ਕੁ। ਹੁਣ ਇੱਕ ਹੋਰ ਜਿਹਦੇ ਮਗਰ ਬੜੀ ਸੰਗਤ ਆ ਜੀ, ਬਾਬਾ ਭਰਜਾਈ ਸਾਹਿਬ ਜੀ, ਜਿਹੜੇ ਕਿ ਰਿੰਮਾਂ ਤੇ ਗੱਡੀ ਵੀ ਬਹੁਤ ਭਜਾਉਂਦੇ ਆ। ਹੁਣ ਕਮੈਂਟਾਂ 'ਚ ਤੁਸੀਂ ਦੱਸਣਾ ਵੀ ਮੈਂ ਕਿਹਦੀ ਗੱਲ ਕੀਤੀ ਆ। ਉਹਦਾ ਕੱਦ ਐਡਾ ਵੀ ਉਹ ਮਰੂਤੀ ਵੈਨ ਦੇ ਵਿੱਚ ਵੀ ਖੜ੍ਹਾ ਖਲੋਤਾ ਹੀ ਚੜ੍ਹ ਜਾਂਦਾ। ਇੱਕ ਹੋਰ ਜਥੇਬੰਦੀ, ਹੁਣ ਇਹਦਾ ਕੱਦ ਵੀ ਤੁਹਾਨੂੰ ਪਤਾ ਕਿੱਡਾ ਕੁ। ਤੇ ਇੱਕ ਹੋਰ ਜਥੇਬੰਦੀ ਜਿਹੜੀ ਕਿ ਸਿੱਖ ਪੰਥ ਦੀ ਸਰਮੌਰ ਜਥੇਬੰਦੀ, ਸਭ ਤੋਂ ਜ਼ਿਆਦਾ ਸ਼ਹੀਦ ਜਿਸ ਜਥੇਬੰਦੀ ਦੇ ਸੰਨ 84 ਦੇ ਵਿੱਚ, ਉਸ ਜਥੇਬੰਦੀ ਦਾ ਆਗੂ ਕਿਹਨੂੰ ਬਣਾ ਦਿੱਤਾ ਗਿਆ? ਇਹਦਾ ਖਾਸ ਵਿਰੋਧੀ ਆ ਭਰਜਾਈ ਸਾਹਿਬ ਦਾ ਉਹ। ਕਈ ਲੋਕੀ ਉਹਨੂੰ ਬਾਬਾ ਵੇਟਰ ਵੀ ਲਿਖਦੇ ਆ। ਉਹਦਾ ਵੀ ਕੱਦ ਦੇਖ ਲਓ ਕਿੱਡਾ। ਤੇ ਫਿਰ ਸਿੱਖਾਂ ਦੀ ਸਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ, ਤੇ ਜਿਸ ਜਥੇਦਾਰ ਦੇ ਅੱਜ ਕੱਲ੍ਹ ਬੜੇ ਚਰਚੇ ਨੇ ਸਾਂਢੂ ਦੇ ਨਾਲ, ਜਿਹਦਾ ਝਗੜਾ ਚੱਲਦਾ, ਉਹ 'ਤੇ ਵੀ ਇਲਜ਼ਾਮ ਲੱਗਦੇ ਪਏ ਬਲਾਤਕਾਰ ਦੇ। ਉਸ ਜਥੇਦਾਰ ਦਾ ਕੱਦ ਦੇਖ ਲਓ ਕਿੱਡਾ ਕੁ। ਕਦੇ ਜਥੇਦਾਰ ਹੁੰਦੇ ਸੀ ਭਾਈ ਗੁਰਦੇਵ ਸਿੰਘ ਜੀ ਕੌਂਕੇ ਵਰਗੇ, ਭਾਈ ਰਣਜੀਤ ਸਿੰਘ ਵਰਗੇ ਕੁਰਬਾਨੀ ਵਾਲੇ ਸਿੰਘ। ਬੰਦੇ ਦਾ ਦੇਖ ਕੇ ਉੱਦਾਂ ਹੀ ਮੂਤ ਨਿਕਲ ਜਾਂਦਾ ਸੀ ਦੁਸ਼ਟ ਦਾ, ਗਲਤ ਬੰਦਿਆਂ ਦਾ। ਤੇ ਭਾਈ ਗੁਰਦੇਵ ਸਿੰਘ ਕੌਂਕੇ ਦੇ ਤੇ ਕਈ ਵਾਰੀ ਦਰਸ਼ਨ ਕੀਤੇ ਆਪਾਂ। ਉਹਨਾਂ ਦੇ ਤੇ ਦਰਸ਼ਨ ਕਰਕੇ ਬੰਦੇ ਦੇ ਮਨ ਨੂੰ ਇੱਦਾਂ ਸ਼ਾਂਤੀ ਮਿਲਦੀ ਸੀ। ਉਹਨਾਂ ਦਾ ਜਪ ਤਪ ਹੀ ਇੰਨਾ ਸੀ ਕਿ ਬੰਦਾ ਸੋਚਦਾ ਸੀ ਧੰਨ ਹੋ ਗਿਆ ਬੰਦਾ ਜਿਹਨੇ ਉਹਦੇ ਦਰਸ਼ਨ ਕਰ ਲਏ। ਅੱਜ ਕੱਲ੍ਹ ਦੇ ਜਣੇ ਖਣੇ ਦੇ ਮਗਰ ਬ੍ਰਹਮ ਗਿਆਨੀ ਲਿਖ ਦਿੰਦੇ ਆ। ਇੱਕ ਉਹ ਮੌਕਿਆਂ ਜਿਹੇ ਵਾਲਾ, ਹੰਸਾਲੀ ਵਾਲਾ, ਜਿਹੜਾ ਪ੍ਰੋਗਰਾਮ ਦੀਆਂ ਤਰੀਕਾਂ ਪੰਡਤਾਂ ਕੋਲੋਂ ਕਢਾਉਂਦਾ ਸੀ, ਉਹਨੂੰ ਲਿਖੀ ਜਾਂਦੇ ਜੀ ਪੂਰਨ ਬ੍ਰਹਮ ਗਿਆਨੀ, ਇਹ ਜੀ ਬਾਬੇ ਨਾਨਕ ਦਾ ਰੂਪ ਆ ਉਹ। ਬਾਬਾ ਨਾਨਕ ਆ ਗਿਆ ਜੀ ਧਰਤੀ ਤੇ, ਉਹਦੀਆਂ ਭੇਡਾਂ ਇੱਦਾਂ ਕਹਿੰਦੀਆਂ। ਆ 10 ਕੁ ਸਾਲ ਬਾਅਦ ਆ ਜਿਹੜਾ ਜੱਸੀ ਆ ਨਰਕਸਰੀਆਂ ਦਾ ਬਲਾਤਕਾਰੀ, ਮਰਨ ਤੋਂ ਬਾਅਦ ਇਹਦੇ ਨਾਂ ਦੇ ਅੱਗੇ ਵੀ ਬ੍ਰਹਮ ਗਿਆਨੀ ਜੁੜ ਜਾਣਾ ਸੀ ਤੇ ਇਹਦੀਆਂ ਬਰਸੀਆਂ ਮਨਾਉਣੀਆਂ ਸੀ। ਤੇ ਘਾਲੇ ਦੇ ਮਰਨ ਤੋਂ ਬਾਅਦ 'ਚ ਵੀ ਲੋਕਾਂ ਨੇ ਉਹਨੂੰ ਬ੍ਰਹਮ ਗਿਆਨੀ ਕਹਿਣਾ, ਇਹਦੀਆਂ ਭੇਡਾਂ ਨੇ। ਭੁੱਲ ਜਾਣਾ ਲੋਕਾਂ ਨੇ ਵੀ ਇਹ ਜੇਲ੍ਹ 'ਚ ਕਿਹੜੇ ਜੁਰਮ 'ਚ ਰਿਹਾ ਸੀ ਤੇ ਇਹਦੇ ਭਤੀਜੇ ਭਾਣਜੇ ਕੀ ਕੁਛ ਕਰਦੇ ਰਹੇ ਆ ਤੇ ਡੇਰੇ ਤੇ ਕਿੱਦਾਂ ਨਸ਼ਾ ਲੁਕਾਉਂਦੇ ਰਹੇ ਆ। ਰਵੇਸ਼ ਸੰਧੂ ਵਰਗੇ, ਰਾਣੋ ਸਰਪੰਚ ਵਰਗੇ ਇਹਦੇ ਜਿਹੜੇ ਕਾਰਕੁਨ ਸੀ, ਇਹਦੇ ਡੇਰੇ ਤੇ ਹੀ ਨਸ਼ਾ ਲੁਕਾਉਂਦੇ ਰਹੇ ਆ। ਪਰ ਲੋਕਾਂ ਲਈ ਇਹ ਬ੍ਰਹਮ ਗਿਆਨੀ ਤੇ ਲੋਕ ਡਰਦੇ ਬੜਾ। ਅਹੇ ਜੀ ਜੇ ਕੁਛ ਬੋਲ ਦਿੱਤਾ ਤੇ ਬ੍ਰਹਮ ਗਿਆਨੀਆਂ ਦਾ ਸਰਾਪ ਲੱਗ ਜਾਣਾ ਜੀ। ਬ੍ਰਹਮ ਗਿਆਨੀ ਇੱਦਾਂ ਦੇ ਨਹੀਂ ਹੁੰਦੇ। ਕੋਈ ਬ੍ਰਹਮ ਗਿਆਨੀ ਨਹੀਂ ਇਹਨਾਂ ਸਾਧਾਂ ਦੇ ਵਿੱਚੋਂ, ਤੇ ਨਾ ਹੀ ਇਹਨਾਂ ਦੇ ਪਹਿਲੇ ਬ੍ਰਹਮ ਗਿਆਨੀ ਸੀ ਜਿਹੜੇ ਨੰਦੂ ਵਰਗੇ ਤੇ ਈਸ਼ਰ ਵਰਗੇ। ਸਭ ਅੰਗਰੇਜ਼ਾਂ ਨੇ ਬਿਠਾਏ ਸੀ ਉਹ ਸਿੱਖ ਧਰਮ ਦਾ ਬੇੜਾ ਗਰਕ ਕਰਨ ਵਾਸਤੇ। ਐਵੇਂ ਜਣੇ ਖਣੇ ਨੂੰ ਬ੍ਰਹਮ ਗਿਆਨੀ ਨਾ ਬਣਾ ਦਿਆ ਕਰੋ। ਕੋਈ ਲੋੜ ਨਹੀਂ ਇਹਨਾਂ ਤੋਂ ਡਰਨ ਦੀ, ਆਪਣਾ ਨਾ ਹੀ ਇਹਨਾਂ ਦੇ ਪਿੱਛੇ ਜਾਣ ਦੀ ਤੇ ਇਹਨਾਂ ਦੇ ਡੇਰਿਆਂ ਤੇ ਜਾਣ ਦੀ। ਬਸ ਆਪਣੇ ਘਰ ਰਹੋ, ਸਿੱਧਾ ਜਿਹਾ ਸਿੱਖੀ ਦਾ ਫਲਸਫਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਤੇ ਸਿਮਰਨ ਕਰੋ, ਸੁਰਤੀ ਲਾਓ।
ਕੁਛ ਨਹੀਂ ਕਿਤੇ ਜਾਣ ਦੀ ਲੋੜ ਕਿਸੇ ਡੇਰੇ ਡੂਰੇ ਤੇ, ਗੁਰੂ ਸਾਹਿਬ ਆਪ ਹੀ ਕਿਰਪਾ ਕਰਨਗੇ। ਸਿਮਰਨ ਜਿਉਂ ਦਿਨੋਂ ਦਿਨ ਸਿਮਰਨ ਵੱਧਦਾ ਜਾਊਗਾ, ਵਾਹਿਗੁਰੂ ਵਾਹਿਗੁਰੂ ਸਿਮਰਨ ਵੱਧਦਾ ਜਾਊਗਾ, ਸੁਰਤੀ ਲੱਗਣ ਲੱਗ ਪਊਗੀ, ਗੁਰੂ ਸਾਹਿਬ ਦੇ ਦਰਸ਼ਨ ਹੋਣ ਲੱਗ ਪੈਣਗੇ। ਕਿਤੇ ਜਾਣ ਦੀ ਲੋੜ ਹੀ ਨਹੀਂ ਤੁਹਾਨੂੰ। ਤੇ ਨਾ ਕੋਈ ਬ੍ਰਹਮ ਗਿਆਨੀ ਹੈਗਾ ਤੇ ਨਾ ਕਿਸੇ ਤੋਂ ਡਰਨ ਦੀ ਲੋੜ ਆ। ਵਿਆਕਰਨ ਦਾ ਇਹਨਾਂ ਨੂੰ ਪਤਾ ਨਹੀਂ। ਬਰਸੀਆਂ ਇਹਨਾਂ ਦੇ ਹੁੰਦੀਆਂ ਸਾਧਾਂ ਦੀਆਂ, ਉੱਤੇ ਲਿਖ ਦਿੰਦੇ ਜੀ, ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਇੱਥੇ ਦੋਨੇ ਜਗ੍ਹਾ ਜਿਹੜਾ ਸੰਤ ਸ਼ਬਦ ਆ, ਉਹ ਬਹੁਵਚਨ ਆ, ਇੱਕ ਬੰਦੇ ਵਾਸਤੇ ਗੱਲ ਨਹੀਂ ਕੀਤੀ ਗਈ, ਔਂਕੜ ਹੈ ਨਹੀਂਗਾ ਥੱਲੇ। ਪਰ ਇਹਨਾਂ ਨੂੰ ਵਿਆਕਰਨ ਦਾ ਕੀ ਪਤਾ? ਇਹਨਾਂ ਨੇ ਤਾਂ ਬਸ ਇਹ ਕਹਿ ਜਾਣਾ ਜੀ ਸੰਤ ਲਿਖਿਆ, ਬਸ ਇਹਨੂੰ ਜੋੜ ਦਿਓ ਨਾਲ। ਭੇਡਾਂ ਨੂੰ ਕਿਹੜਾ ਪਤਾ ਲੱਗਣਾ ਕੁਛ। ਇਸ ਕਰਕੇ ਸਿਮਰਨ ਦੇ ਨਾਲ ਜੁੜੋ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਨਾ ਕੋਈ ਬ੍ਰਹਮ ਗਿਆਨੀ ਹੈਗਾ। ਇਹ ਸਭ ਆਪ ਹੀ ਇਹਨਾਂ ਨੇ ਖਿਤਾਬ ਵੰਡੇ ਆ। ਨਾ ਕੋਈ ਹੰਸਾਲੀ ਹੰਸੂਲੀ ਵਾਲਾ। ਪੰਜਾਬ 'ਚ ਤਾਂ ਇਦਾਂ ਦੇ ਵੀ ਬ੍ਰਹਮ ਗਿਆਨੀ ਬਣਾਤੇ ਆ, ਗੁਰਦੁਆਰੇ ਬਣਾਤੇ ਉਹਨਾਂ ਦੇ ਨਾਂ ਤੇ, ਜਿਹੜੇ ਆਪਣੀਆਂ ਦਾੜ੍ਹੀਆਂ ਆਪ ਹੀ ਕੱਟਦੇ ਸੀ। ਪਤਾ ਨਹੀਂ ਉਹਦੇ ਨਾਂ ਤੇ ਕਿੰਨੇ ਕੁ ਗੁਰਦੁਆਰੇ ਬਣੇ ਆ, ਤੇ ਲੋਕੀ ਉਹਨੂੰ ਵੀ ਬ੍ਰਹਮ ਗਿਆਨੀ ਮੰਨਦੇ ਆ। ਇਹ ਗੁਰਦਾਸਪੁਰ ਜ਼ਿਲ੍ਹੇ 'ਚ ਸਾਡੇ ਰਿਸ਼ਤੇਦਾਰਾਂ ਦੇ ਘਰਾਂ 'ਚ ਵੀ ਉਹਦੀਆਂ ਫੋਟੋਆਂ ਲੱਗੀਆਂ ਨੇ। ਇਹ ਵੀ ਲੋਕਾਂ ਨੂੰ ਪਤਾ ਕਿ ਉਹ ਭੰਗ ਵੀ ਪੀਂਦਾ ਸੀ ਬਹੁਤ ਜ਼ਿਆਦਾ ਤੇ ਆਪਣੀ ਦਾੜ੍ਹੀ ਵੀ ਕੱਟਦਾ ਸੀ। ਪਰ ਨਹੀਂ ਜੀ, ਡਰਦੇ ਹੀ ਇੰਨਾ ਜੀ, ਨਾ ਜੀ ਬ੍ਰਹਮ ਗਿਆਨੀ ਬਾਰੇ ਜੇ ਕੁਛ ਬੋਲ ਦਿੱਤਾ ਤੇ ਐਦਾਂ ਹੋ ਜੂ ਤੇ ਐਦਾਂ ਹੋ ਜੂ। ਜੋ ਮੈਂ ਤੁਹਾਡੇ ਜਿੰਨੇ ਬ੍ਰਹਮ ਗਿਆਨੀ ਕੱਢਦਾ ਗਾਲਾਂ ਸਾਰਿਆਂ ਨੂੰ, ਕੀ ਵਿਗਾੜ ਲੈਣਗੇ? ਕੁਛ ਨਹੀਂ ਵਿਗਾੜ ਸਕਦੇ। ਸਿਰਫ ਇੱਕ ਲੋਕਾਂ 'ਚ ਡਰ ਪੈਦਾ ਕੀਤਾ। ਫਿਰ ਇੱਕ ਵਾਰੀ ਮੈਂ ਕਹਿਣਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਬਸ ਸਿੱਧਾ ਜਿਹਾ ਫਲਸਫਾ ਸਿੱਖੀ ਦਾ। ਸਿਮਰਨ ਕਰੋ, ਸੁਰਤੀ ਲਾਓ ਤੇ ਗੁਰੂ ਸਾਹਿਬ ਦੇ ਨਾਲ ਸਿੱਧੇ ਜੁੜੋ। ਗੁਰਬਾਣੀ ਨੂੰ ਪੜ੍ਹੋ, ਵਿਚਾਰੋ, ਸਿਰਫ ਓਨੀ ਕੁ ਹੀ ਬਾਣੀ ਪੜ੍ਹੋ ਜਿੰਨੀ ਤੁਹਾਨੂੰ ਸਮਝ ਆ ਸਕੇ। ਅੱਜ ਕੱਲ੍ਹ ਤੇ ਬੜਾ ਸੌਖਾ ਹੋ ਗਿਆ ਕੰਮ। ਗੁਰਬਾਣੀ ਦੇ ਵਿੱਚ ਗੁਰਬਾਣੀ ਸਰਚਰ ਹੈ, ਨਾਲ ਦੀ ਨਾਲ ਅਰਥ ਆਉਂਦੇ ਆ, ਬੜੇ ਵਧੀਆ ਤਰੀਕੇ ਨਾਲ ਕੱਲਾ ਕੱਲਾ ਅੱਖਰ ਤੁਸੀਂ ਕੱਢ ਕੇ ਸਮਝ ਸਕਦੇ ਹੋ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।